ਉਹ ਜੰਗਵੀਰ ਦੇਖ, ਬੰਦਾ ਕਿੰਨੇ ਸਮੇਂ ਤੋਂ ਟਰਾਈ ਕਰ ਰਿਹਾ ਤੇ ਬਾਹਰ ਨਿਕਲਣ ਦੀ ਕੋਸ਼ਿਸ਼ ਕਰ ਰਿਹਾ ਤਾਂ ਉਹਦੇ ਕੋਲੋਂ ਬਾਹਰ ਨਹੀਂ ਨਿਕਲਿਆ ਜਾ ਰਿਹਾ।
ਮੰਜੇ ਦਾ ਹੀ ਇਹਨੇ ਥੱਲੇ ਟਿਊਬ ਲਾ ਕੇ ਉਹਦੀ ਕਿਸ਼ਤੀ ਬਣਾਈ ਹੋਈ ਆ। ਔਰ ਇਸ ਵਾਸਤੇ ਸਭ ਤੋਂ ਵੱਡੀ ਪ੍ਰੋਬਲਮ ਇਹ ਆ ਰਹੀ ਆ ਕਿ ਵੀਰ ਜਿਹੜਾ ਕਦੋਂ ਦਾ ਨਿਕਲਿਆ ਹੋਇਆ ਇਸ ਨੂੰ, ਪਰ ਉੱਥੇ ਹੀ ਦੇਖੋ ਇਹ ਵੀਰ ਕਿਸ ਤਰ੍ਹਾਂ ਜੁਗਾੜ ਲਾ ਕੇ ਆਪਣੀ ਜਾਨ ਜੋਖਮ ਚ ਪਾ ਕੇ ਕਿਨਾਰੇ ਤੇ ਪਹੁੰਚ ਰਿਹਾ ਔਰ ਘਰ ਦਾ ਗੁਜ਼ਾਰਾ ਚਲਾਉਣ ਵਾਸਤੇ, ਆਪਣੇ ਬੱਚਿਆਂ ਵਾਸਤੇ ਸਮਾਨ ਪਹੁੰਚਾਓ। ਦੇਖੋ ਤੁਸੀਂ, ਇਹੋ ਜਿਹਾ ਜੁਗਾੜ ਲਾ ਕੇ ਤੁਹਾਡੀ ਜਾਨ ਵੀ ਜਾ ਸਕਦੀ ਹੈ, ਡੁੱਬ ਵੀ ਸਕਦੇ ਹੋ ਤੁਸੀਂ।
ਇਸ ਕਰਕੇ ਸਾਨੂੰ ਆਉਣਾ ਪਿਆ, ਕੋਈ ਕਿਸ਼ਤੀ ਨਹੀਂ ਜਾ ਰਹੀ, ਕੋਈ ਪ੍ਰਸ਼ਾਸਨ ਨਹੀਂ ਕੋਈ ਗੱਲ ਸੁਣ ਰਿਹਾ। ਸਾਨੂੰ ਆਪਦੀਆਂ ਕਿਸ਼ਤੀਆਂ ਬਣਾ ਕੇ ਆਉਣਾ ਪਿਆ ਕਰ।
ਅਸੀਂ ਆਪਦੇ ਮਤਲਬ ਰਿਸਕ ਦੇ ਉੱਤੇ ਆ ਰਹੇ ਹਾਂ।
ਹਾਂਜੀ।
ਇਹ ਇੱਥੇ ਤਾਂ ਕੋਈ ਮਤਲਬ ਪਤਾ ਹੀ ਨਹੀਂਗਾ ਬੰਦੇ ਦਾ ਕਿਸ ਵੇਲੇ ਕੀ ਕੋਈ ਵੀ ਭਾਣਾ ਵਰਤ ਸਕਦਾ।
ਉਹ ਤੋਂ ਬਾਅਦ ਹਾਂ ਵੀਰ, ਕਿਵੇਂ ਕੀ ਕਹਿਣਾ ਚਾਹੋਗੇ? ਕਹਿੰਦਾ ਇੰਨਾ
ਬਈ ਉਹ ਜੰਗਵੀਰ ਦੇਖ, ਬੰਦਾ ਕਿੰਨੇ ਸਮੇਂ ਤੋਂ ਟਰਾਈ ਕਰ ਰਿਹਾ ਤੇ ਬਾਹਰ ਨਿਕਲਣ ਦੀ ਕੋਸ਼ਿਸ਼ ਕਰ ਰਿਹਾ ਤਾਂ ਉਹਦੇ ਕੋਲੋਂ ਬਾਹਰ ਨਹੀਂ ਨਿਕਲਿਆ ਜਾ ਰਿਹਾ, ਕਿਉਂਕਿ ਉਹਨੇ ਦੇਖ ਵੀ ਆਰਜੀ ਉਹਨੇ ਬੇੜੀ ਬਣਾਈ ਆ, ਜਿੱਦਾਂ ਥੱਲੇ ਟਿਊਬ ਲਗਾਈ ਉਹਨੇ ਟਰੈਕਟਰ ਵਾਲੀ, ਤੇ ਉੱਤੇ ਆ ਜਿਹੜਾ ਉਹਨੇ ਮੰਜਾ ਡਾਹਿਆ ਹੋਇਆ, ਹੱਥ ਦੇ ਵਿੱਚ ਬਾਂਸ ਆ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹ ਬਾਹਰ ਨਿਕਲਣ ਦੀ ਕੋਸ਼ਿਸ਼ ਕਰ ਰਿਹਾ।
ਅੱਛਾ ਜੀ, ਹਾਂਜੀ।
ਤੇ ਉਹਦੇ ਨਾਲ ਆਪਾਂ ਅੱਗੇ ਗੱਲ ਕੀਤੀ ਸੀ ਉੱਚੀ ਆਵਾਜ਼ ਦੇ ਕੇ, ਤੇ ਉਹ ਕਹਿੰਦਾ ਸੀ ਵੀ ਮੇਰੇ ਬੱਚਿਆਂ ਨੇ ਕਈ ਦਿਨ ਤੋਂ ਰੋਟੀ ਨਹੀਂ ਖਾਧੀ, ਘਰ ਦੇ ਵਿੱਚ ਬੱਚਿਆਂ ਵਾਸਤੇ, ਪਰਿਵਾਰ ਵਾਸਤੇ ਕੁਝ ਖਾਣ ਨੂੰ ਨਹੀਂ ਹੈਗਾ। ਤੇ ਮੈਂ ਉਹ ਜਿਹੜੀਆਂ ਚੀਜ਼ਾਂ ਆ ਕਿਤੇ ਲੰਗਰ ਚੋਂ ਕਿਤੋਂ ਖਰੀਦ ਕੇ ਲਿਆਉਂਗਾ ਕੁਝ ਕੁ, ਮੇਰੇ ਕੋਲੇ ਪੈਸੇ ਹੈਗੇ ਆ। ਤੇ ਇਹ ਆਪਾਂ ਦੇਖੀਏ ਵੀ ਨਾ ਇੱਥੇ ਕੋਈ ਪ੍ਰਸ਼ਾਸਨ ਅਧਿਕਾਰੀ ਆ, ਨਾ ਕੋਈ ਸਰਕਾਰ ਦਾ ਨੁਮਾਇੰਦਾ।
ਜੇ ਡੁੱਬ ਜੇ ਰਸਤੇ 'ਚ।
ਹਾਂ, ਕੋਈ ਦੇਖੋ ਇਹਦੀ ਜਾਨ ਦਾ ਕੌਣ ਰਖਵਾਲਾ ਆ?
ਜਾਂ ਡੁੱਬ ਜੇ ਕੋਈ ਪਤਾ ਤਾਂ ਨਹੀਂ ਲੱਗੂ, ਕਿਸੇ ਨੂੰ ਪਤਾ ਨਹੀਂ ਲੱਗੂਗਾ।
ਕਿਸੇ ਨੂੰ ਕੁਝ ਨਹੀਂ ਪਤਾ ਲੱਗਣਾ ਵੀ ਕਿੱਧਰ ਗਿਆ ਸੀ, ਕੀ ਹੋਇਆ ਉਹਦੇ ਨਾਲ।
ਕਿੱਧਰ ਗਿਆ।
ਤੇ ਇਹ ਤੋਂ ਵੱਡੀ ਤਰਾਸਦੀ ਵਾਲੀ ਕੀ ਉਹ ਗੱਲ ਹੋ ਸਕਦੀ ਇਹਨਾਂ ਲੋਕਾਂ ਲਈ? ਇਹਨਾਂ ਲੋਕਾਂ ਦਾ ਤੇ ਅੱਜ ਵੀ ਗੁਲਾਮੀ ਆ ਬਿਲਕੁਲ ਹੀ।
ਬਿਲਕੁਲ ਜੀ।
ਕਿਉਂਕਿ ਨਾ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਸਹੂਲਤ ਹੈ, ਨਾ ਇਹਨਾਂ ਵਾਸਤੇ ਆਜ਼ਾਦੀ ਆ। ਜਦੋਂ ਪਾਣੀ ਚੜ੍ਹਦਾ ਇਹਨਾਂ ਦੇ ਘਰ ਡੁੱਬ ਜਾਂਦੇ ਵਿਚਾਰਿਆਂ ਦੇ। ਸੋ ਨਾ ਇੱਥੇ ਕਿਸੇ ਸਰਕਾਰ ਦੇ ਮੰਤਰੀ ਨੇ ਪਹੁੰਚਣਾ, ਨਾ ਕਿਸੇ ਐਮਐਲਏ ਨੇ ਪਹੁੰਚਣਾ। ਉਹਨਾਂ ਨੇ ਉਦੋਂ ਪਹੁੰਚਣਾ ਹੈ ਜਦੋਂ ਵੋਟਾਂ ਆਈਆਂ, ਜਦੋਂ ਇਹਨਾਂ ਕੋਲੋਂ ਵੋਟਾਂ ਦੇਣੀਆਂ।
ਜਾਨ ਦੀ ਕੋਈ ਕੀਮਤ ਨਹੀਂ ਹੈਗੀ ਜੀ।
ਇਹਨਾਂ ਦੀ ਜਾਨ ਦੀ ਬਿਲਕੁਲ ਨਹੀਂ ਹੈਗੀ।
ਜਾਨਵਰ ਹੀ ਨੇ। ਜਾਨਵਰਾਂ ਵਰਗੀ ਹਾਲਤ।
ਬਿਲਕੁਲ ਜਾਨਵਰ ਬਣਾ ਕੇ ਰੱਖਿਆ ਹੋਇਆ, ਜਾਨਵਰਾਂ ਨਾਲੋਂ
ਉਹ ਦੇਖੋ ਤੁਸੀਂ, ਕੋ ਵੀਰ ਦੇਖੋ ਤੁਸੀਂ, ਦੂਰ ਹੋਰ ਵੀ ਆ ਰਿਹਾ ਇੱਕ, ਦੇਖੋ ਆ ਬਜ਼ੁਰਗ, ਉਹ ਬਜ਼ੁਰਗ ਵੀ ਡੁੱਬਦਾ ਆ ਰਿਹਾ, ਦੇਖੋ ਤੁਸੀਂ ਪਾਣੀ ਦੇ ਵਿੱਚ, ਕਿਆ ਯਾਰ ਸਥਿਤੀ ਹੈ।
ਠੀਕ ਆ, ਠੀਕ ਆ, ਦੂਜੇ।
ਤੇ ਦੇਖਦੇ ਆਪਾਂ ਨਾ ਗੱਲਬਾਤ ਕਰਦੇ ਆਂ ਵੀਰੇ ਹੁਣ। ਤੇ ਹੜ੍ਹਾਂ ਦੇ ਮਾਰ ਨਾਲ ਦੇਖੋ ਕਿਵੇਂ ਲੋਕ ਜੂਝ ਰਹੇ ਆ। ਤੁਹਾਨੂੰ ਦਿਖਾਇਆ ਕਿ ਇਹ ਵੀਰ ਕਿਸ ਤਰ੍ਹਾਂ ਇੱਕ ਜੁਗਾੜ ਲਗਾ ਕੇ ਕਿਸ ਤਰ੍ਹਾਂ ਉਸ ਕੰਢੇ ਤੋਂ ਇੱਧਰ ਪਹੁੰਚਿਆ। ਦੇਖੋ, ਜਿੱਥੇ ਬੇੜੀਆਂ ਹੋਣੀਆਂ ਚਾਹੀਦੀਆਂ ਨੇ, ਸਮਾਨ ਹੋਣਾ ਮਿਲਣਾ ਚਾਹੀਦਾ, ਜਿੱਥੇ ਇਹਨਾਂ ਦੀ ਲੋਕਾਂ ਨੂੰ ਸਹਾਇਤਾ ਕੀਤੀ ਜਾਣੀ ਚਾਹੀਦੀ ਹੈ ਸਰਕਾਰ ਵੱਲੋਂ, ਪਰ ਉੱਥੇ ਹੀ ਦੇਖੋ ਇਹ ਵੀਰ ਕਿਸ ਤਰ੍ਹਾਂ ਜੁਗਾੜ ਲਾ ਕੇ ਆਪਣੀ ਜਾਨ ਜੋਖਮ ਚ ਪਾ ਕੇ ਕਿਨਾਰੇ ਤੇ ਪਹੁੰਚ ਰਿਹਾ ਔਰ ਘਰ ਦਾ ਗੁਜ਼ਾਰਾ ਚਲਾਉਣ ਵਾਸਤੇ, ਆਪਣੇ ਬੱਚਿਆਂ ਵਾਸਤੇ ਸਮਾਨ ਪਹੁੰਚਾਉਣ ਲਈ ਇੱਥੇ ਪਹੁੰਚੇ। ਵੀਰ ਜੀ, ਕੀ ਕਹਿਣਾ ਚਾਹੋਗੇ? ਇਹੋ ਜਿਹੇ ਹਾਲਾਤਾਂ ਨਾਲ ਤੁਸੀਂ ਜੂਝ ਰਹੇ ਹੋ। ਦੇਖੋ ਤੁਸੀਂ, ਇਹੋ ਜਿਹਾ ਜੁਗਾੜ ਲਾ ਕੇ ਤੁਹਾਡੀ ਜਾਨ ਵੀ ਜਾ ਸਕਦੀ ਹੈ, ਡੁੱਬ ਵੀ ਸਕਦੇ ਹੋ ਤੁਸੀਂ।
ਹਾਂਜੀ, ਇਸ ਕਰਕੇ ਸਾਨੂੰ ਆਉਣਾ ਪਿਆ, ਕੋਈ ਕਿਸ਼ਤੀ ਨਹੀਂ ਜਾ ਰਹੀ, ਕੋਈ ਪ੍ਰਸ਼ਾਸਨ ਨਹੀਂ ਕੋਈ ਗੱਲ ਸੁਣ ਰਿਹਾ। ਸਾਨੂੰ ਆਪਦੀਆਂ ਕਿਸ਼ਤੀਆਂ ਬਣਾ ਕੇ ਆਉਣਾ ਪੈਂਦਾ ਵਾ। ਕੋਈ ਘਰ ਦਾ ਸੌਦਾ ਕੋਈ ਡੰਗਰਾਂ ਵਾਸਤੇ ਦਾਣਾ ਲਿਜਾਣ ਵਾਸਤੇ ਇੱਥੇ ਆਉਣਾ ਪੈਂਦਾ ਵਾ।
ਵੀਰ ਜੀ, ਜਿਵੇਂ ਦੇਖਿਆ ਜਾਏ, ਜੋ ਆਪਾਂ ਇੰਨੀ ਦੂਰ ਸੜਕ ਤੋਂ ਲੰਘ ਰਹੇ ਸੀ, ਆਪਾਂ ਦੇਖ ਰਹੇ ਸੀ ਤੁਸੀਂ ਬੜੀ ਮੁਸ਼ਕਲ ਇੱਥੇ ਪਹੁੰਚੇ ਹੋ। ਡੰਡੇ ਦਾ ਚੱਪੂ ਬਣਾਇਆ ਹੋਇਆ ਤੇ ਇੱਥੇ ਡਰਮ ਬਣਾਇਆ ਹੋਇਆ। ਕਿੱਦਾਂ ਸੋਚਿਆ ਵੀ ਇਹ ਸਿਸਟਮ ਲਗਾ ਕੇ ਤੁਸੀਂ ਇੱਥੇ ਤੱਕ ਪਹੁੰਚੋਗੇ? ਕਿਵੇਂ ਕਿ ਤੁਹਾਡੇ ਕੋਲ ਕੋਈ ਸਹੂਲਤ ਵੀ ਨਹੀਂ ਤੇ ਫਿਰ ਵੀ ਤੁਸੀਂ ਜਾਨ ਜੋਖਮ 'ਚ ਪਾਈ।
ਹਾਂਜੀ, ਸਾਨੂੰ ਇਹ ਮਾਰੀ ਦਾ ਆਪਦਾ ਜੁਗਾੜ ਬਣਾਉਣਾ ਪੈਂਦਾ, ਕੈਨ ਕੂਨ ਲਾ ਕੇ, ਮੰਜਾ ਮੁੰਜਾ ਜੋੜ ਕੇ, ਫੇਰ ਸਾਨੂੰ ਉੱਥੋਂ ਇੱਥੇ ਆਉਣਾ ਪੈਂਦਾ ਵਾ ਸੜਕ ਤੇ ਕੋਈ ਸੌਦਾ ਸੌਦਾ ਖੜਨ ਵਾਸਤੇ।
ਹਾਂਜੀ।
ਘਰ
ਇਹਦੇ ਤੇ ਕੀ ਕੀ ਜਾ ਸਕਦਾ? ਮੈਨੂੰ ਲੱਗਦਾ ਇਕੱਲਾ ਬੰਦਾ ਸਰਵਾਈਵ ਕਰਨਾ ਬਹੁਤ ਔਖਾ। ਮੈਂ ਤੁਹਾਨੂੰ ਦੇਖ ਰਿਹਾ ਸੀ ਉੱਥੋਂ ਦੂਰੋਂ ਕਿ ਤੁਸੀਂ ਇਕੱਲੇ ਵੀ ਤੁਹਾਡੇ ਲਈ ਬਹੁਤ ਮੁਸ਼ਕਲ ਸੀ, ਮਤਲਬ ਕਿ ਕਿਸੇ ਟਾਈਮ ਵੀ ਤੁਹਾਡੀ ਮਤਲਬ ਕਿ ਜੇ ਪਲਟ ਜੇ ਇੱਧਰ ਨੂੰ ਝੋਲ ਮਾਰ ਜੇ ਇੱਕ ਸਾਈਡ ਨੂੰ, ਫਿਰ ਤੁਹਾਨੂੰ ਬਚਾਉਣ ਵਾਲਾ ਵੀ ਕੋਈ ਇਸ ਪੂਰੇ ਉਹਦੇ ਏਰੀਏ 'ਚ ਹੈ ਵੀ ਨਹੀਂ ਸੀ, ਨਾ ਕਿਸੇ ਨੂੰ ਤੁਹਾਡਾ ਪਤਾ ਲੱਗਣਾ ਵੀ ਇਹ ਬੰਦਾ ਡੁੱਬ ਗਿਆ ਜਾਂ ਬਚ ਗਿਆ। ਤੂੰ ਘਰੋਂ ਪਰਿਵਾਰ ਤੁਹਾਡਾ ਘਰ ਕਿੱਥੇ ਆ ਇੱਥੋਂ?
ਘਰ ਸਾਡੇ ਸਾਹਮਣੇ ਆ ਜੀ।
ਉਹ ਘਰ?
ਹਾਂਜੀ।
ਉੱਥੋਂ ਤੁਸੀਂ ਤਰਦੇ ਆਏ ਹੋ?
ਹਾਂਜੀ।
ਤੇ ਫਿਰ ਇਹਦੀ ਡਾਇਰੈਕਸ਼ਨ ਕਿਵੇਂ ਬਣਦੀ ਆ? ਕਿਉਂਕਿ ਡਾਇਰੈਕਸ਼ਨ ਤੇ ਬਣਦੀ ਕੋਈ ਨਹੀਂ, ਕਿ ਕਦੀ ਇੱਧਰ ਝੋਲ ਮਾਰਦੀ, ਕਦੀ ਉੱਧਰ ਝੋਲ ਮਾਰਦੀ।
ਇਹਦੇ ਵਿੱਚ ਵਿਚਾਲੇ ਭਾਰ ਰੱਖਣਾ ਪੈਂਦਾ, ਜੇ ਇੱਕ ਬੰਨੇ ਰੱਖ ਲਈਏ ਪਲਟ ਵੀ ਸਕਦਾ ਵਾ।
ਪਲਟ ਵੀ ਸਕਦਾ।
ਹਾਂਜੀ।
ਤੇ ਕੀ ਕਹਿਣਾ ਚਾਹੋਗੇ, ਸਰਕਾਰ ਦੇ ਜਿਹੜੇ ਪ੍ਰਬੰਧ ਕਰਨ ਦੀ ਲੋੜ ਸੀ, ਤੁਹਾਨੂੰ ਸਹੂਲਤਾਂ ਦੇਣ ਦੀ ਲੋੜ ਸੀ, ਆਹ ਸਮੇਂ 'ਚ ਤੁਹਾਡੇ ਨਾਲ ਖੜਨ ਦੀ ਲੋੜ ਸੀ, ਸਰਕਾਰ ਨੇ ਤੁਹਾਡੇ ਤੱਕ ਕੋਈ ਕਿਸ਼ਤੀ ਨਹੀਂ ਭੇਜੀ?
ਨਹੀਂ, ਸਾਡੇ ਕੋਈ ਕਿਸ਼ਤੀ ਨਹੀਂ ਭੇਜੀ। ਸਰਕਾਰ ਨੂੰ ਸੋਚਣਾ ਚਾਹੀਦਾ ਹੈ, ਕਿਸ਼ਤੀ ਜ਼ਰੂਰ ਭੇਜਣੀ ਚਾਹੀਦੀ ਸੀ।
ਪਰ ਹੁਣ ਤੁਸੀਂ ਕੀ, ਅੱਜ ਇੰਨੇ ਦਿਨ ਹੋ ਗਏ ਤੁਹਾਨੂੰ ਸਰਵਾਈਵ ਕਰਦੇ ਨੂੰ, ਘਰ ਤੱਕ ਕੀ ਕੁਝ ਪਹੁੰਚਿਆ, ਸਮਾਨ ਪਹੁੰਚਿਆ ਤੁਹਾਡਾ, ਰਾਹਤ ਸਮੱਗਰੀ ਪਹੁੰਚੀ ਕੋਈ?
ਹਾਲੇ ਤੱਕ ਕੁਛ ਨਹੀਂ ਪਹੁੰਚਿਆ। ਅਸੀਂ ਉਡੀਕ ਕਰਦੇ ਹਾਂ, ਕਹਿੰਦੇ ਕੋਈ ਕੱਲ੍ਹ ਵੇਖ ਕੇ ਗਏ ਸੀ, ਆਂਹਦੇ ਅਸੀਂ ਦਾਣਾ ਦੂਣਾ ਕੋਈ ਸਮਾਨ ਸਮੂਨ ਦੇ ਕੇ ਜਾਵਾਂਗੇ। ਹੁਣ ਉਹ ਬੈਠੇ ਉਡੀਕ 'ਚ, ਕੋਈ ਆਊਗਾ ਤੇ ਲੈ ਕੇ ਜਾਵਾਂਗੇ ਜੀ।
ਤੁਸੀਂ ਦੇਖੋ, ਬੜੀ ਵੱਡੀ ਤਰਾਸਦੀ ਆ। ਤੁਹਾਨੂੰ ਇਸ ਆਪਾਂ ਔਨ the spot ਦਿਖਾ ਰਹੇ ਹਾਂ, ਆਪਾਂ ਸੜਕ ਤੇ ਲੰਘ ਰਹੇ ਸੀ, ਠੀਕ ਹੈ ਜੀ, ਦੋਨੋਂ ਸਾਈਡ ਪਾਣੀ ਆ ਤੇ ਆਹ ਵੀਰ ਜਦੋਂ ਉੱਥੋਂ ਆ ਰਿਹਾ ਸੀ, ਸਾਨੂੰ ਬੜਾ ਮਨ ਨੂੰ ਮਹਿਸੂਸ ਹੋਇਆ। ਇੱਕ ਇੱਧਰ ਵੀ ਵੀਰ ਫਸਿਆ ਹੋਇਆ ਸੀ, ਉਹਨੇ ਵੀ ਟਿਊਬ ਲਾਈ ਹੋਈ ਸੀ। ਤੇ ਆਹ ਮੰਜੇ ਦਾ ਜੁਗਾੜ ਕਿਸੇ ਟਾਈਮ ਵੀ ਦੇਖੋ ਤੁਸੀਂ, ਕਿਸ਼ਤੀਆਂ 'ਚ ਲੋਕ ਹੀ ਪਲਟ ਜਾਂਦੇ ਵੀਰ ਜੀ। ਜੇ ਕਿਸ਼ਤੀਆਂ ਦੇਖੀਆਂ ਆਪਾਂ, ਕਿਸ਼ਤੀਆਂ 'ਚ ਸਫ਼ਰ ਕੀਤਾ, ਉਹਦੇ 'ਚ ਲੋਕੀ ਪਲਟ ਜਾਂਦੇ ਆ ਕਿਸੇ ਟਾਈਮ, ਕੋਈ ਪਤਾ ਨਹੀਂ ਕਿਸ ਟਾਈਮ ਕੀ ਕਹਾਣੀ ਵਰਤ ਜਾਣੀ।
ਹਾਂਜੀ। ਉਹ ਇਸ ਤਰ੍ਹਾਂ ਜੇ ਕਿਸ਼ਤੀਆਂ ਕੋਈ ਗੱਲ ਬਣ ਜੇ, ਕੋਈ ਪ੍ਰਸ਼ਾਸਨ ਨੇ ਕੁਛ ਨਹੀਂ ਸਾਨੂੰ ਦੇਣਾ ਜੀ।
ਹੁਣ ਪਰਿਵਾਰ 'ਚ ਕਿੰਨੇ ਜੀ ਤੁਹਾਡੇ ਤੇ?
ਪਰਿਵਾਰ 'ਚ ਸਾਡੇ ਦੋ ਜੀ ਘਰੇ ਆ ਜੀ, ਮੈਂ ਇਕੱਲਾ ਇੱਥੇ ਆਇਆ, ਬਾਕੀ ਜਵਾਕ ਜੁਕ ਜੱਲਾ ਉਹ ਕੱਢਤਾ ਪਾਸੇ ਜੀ।
ਦੇਖੋ ਵੀਰ ਜੀ, ਹਾਂਜੀ, ਕੀ ਕਹਿਣਾ ਚਾਹੋਗੇ? ਦੇਖੋ ਵੀਰ, ਤੁਹਾਡੇ ਆਹ ਏਰੀਏ ਦੇ ਲੋਕ ਇੰਨਾ ਸਰਵਾਈਵ ਕਰ ਰਹੇ ਆ, ਕੋਈ ਐਮਐਲਏ, ਕੋਈ ਐਮਪੀ ਨਹੀਂ, ਕੋਈ ਰਾਜਨੀਤਿਕ ਬੰਦਾ ਨਹੀਂ। ਵੋਟਾਂ ਵੇਲੇ ਤੇ ਗੱਡੀਆਂ ਇੱਥੇ ਸ਼ੂਕਦੀਆਂ ਹੁੰਦੀਆਂ ਨੇ ਤੇ ਅੱਜ ਵੋਟ ਵੀ ਹੈ ਨਹੀਂ ਤੁਹਾਡੇ ਜੋਗੀ। ਤੇ ਆਹ ਵੀਰ ਦੇਖੋ ਕਿੱਦਾਂ ਰਿਸਕ ਲੈ ਕੇ ਇੱਥੇ ਪਹੁੰਚਿਆ। ਮੰਨ ਲਓ ਤੁਹਾਡੇ ਇੱਥੇ ਤੁਹਾਡਾ ਪੜੋਸੀ ਆ, ਤੁਹਾਡਾ ਭਰਾ ਵਾ, ਜੇ ਡੁੱਬ ਜਾਂਦਾ, ਇਹਨੂੰ ਇੰਨੀ ਦੂਰ ਕੌਣ ਬਚਾਉਣ ਜਾਊਗਾ?
ਨਾ ਜੀ ਨਾ, ਇਹ ਤਾਂ ਅਸੀਂ ਆਪਦੇ ਮਤਲਬ ਰਿਸਕ ਦੇ ਉੱਤੇ ਆ ਰਹੇ ਹਾਂ।
ਹਾਂਜੀ।
ਇਹ ਇੱਥੇ ਤਾਂ ਕੋਈ ਮਤਲਬ ਪਤਾ ਹੀ ਨਹੀਂਗਾ ਬੰਦੇ ਦਾ ਕਿਸ ਵੇਲੇ ਕੀ ਕੋਈ ਵੀ ਭਾਣਾ ਵਰਤ ਸਕਦਾ।
ਕਦੋਂ ਭਾਣਾ ਵਰਤ ਸਕਦਾ ਕੋਈ।
ਹਾਂਜੀ, ਹਾਂਜੀ।
ਫਿਰ ਤੁਹਾਡੇ ਸਾਰੇ ਬੰਦੇ ਇਹੀ ਜੁਗਾੜ ਲਾ ਕੇ ਕੰਮ ਚਲਾ ਰਹੇ ਆ?
ਸਾਰੇ ਜੀ, ਕੋਈ ਗੌਰਮੈਂਟ ਵੱਲੋਂ ਬੋਟ ਪ੍ਰੋਵਾਈਡ ਨਹੀਂ ਕਰਾਇਆ ਗਿਆ। ਇੱਕ ਬੋਟ ਦਿੱਤਾ ਹੈ ਸਾਰੇ ਪਿੰਡ ਨੂੰ।
ਹਾਂਜੀ।
ਉਹ ਵੀ ਆਪਣੇ ਪਿੰਡ ਦੇ ਜਿਹੜੇ ਨੌਜਵਾਨ ਖੁਦ ਚਲਾ ਰਹੇ ਉਸ ਨੂੰ, ਕੋਈ ਸਰਕਾਰੀ ਬੰਦਾ ਨਹੀਂ ਚਲਾ ਰਿਹਾ ਜੀ।
ਤੁਸੀਂ ਦੇਖ ਲਓ ਕਿੱਦਾਂ ਦੇ ਹਾਲਾਤ ਨੇ। ਆਪਾਂ ਵੀ ਦੇਖਿਆ ਤੇ ਆਪਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਆਹ ਤਰਾਸਦੀ ਹੈ, ਆਹ ਲੋਕ ਕਿੱਦਾਂ ਸਰਵਾਈਵ ਕਰ ਰਹੇ। ਵਿਚਾਰੇ ਬੋਲ ਵੀ ਨਹੀਂ ਪਾ ਰਹੇ ਆਪਣੇ ਲਈ ਕਿ ਵੀ ਕੀ ਬੋਲਣ, ਕੀ ਸ਼ਬਦ ਬੋਲਣ, ਸਰਕਾਰ ਨੂੰ ਕਹਿਣ ਕਿ ਲੋਕਾਂ ਨੂੰ ਕਹਿਣ। ਸੰਸਥਾਵਾਂ ਇਹਨਾਂ ਦੀ ਹੈਲਪ ਕਰ ਰਹੀ ਆ। ਸਮਾਨ ਹੈ ਦੇਖੋ ਤੁਸੀਂ, ਇਹਨਾਂ ਮੰਜਿਆਂ ਤੇ ਲੈ ਜਾ ਰਹੇ ਆ ਤੇ ਜੇ ਕਿਸੇ ਦੀ ਜਾਨ ਚਲ ਜਾਂਦੀ ਹੈ, ਉਹਦੀ ਕੋਈ ਕੀਮਤ ਨਹੀਂ ਜਾਨ ਦੀ। ਮੇਰੇ ਹਿਸਾਬ ਨਾਲ ਦੇਖਿਆ ਜਾਏ ਤੇ ਕੋਈ ਜਾਨ ਦੀ ਕੀਮਤ ਵੀ ਨਹੀਂ ਹੈਗੀ। ਵੀਰ ਬੜੀ ਮੁਸ਼ਕਲ ਤੇ ਰੋਡ ਤੇ ਪਹੁੰਚਿਆ, ਉਹ ਉੱਥੋਂ ਤੁਲਿਆ ਸੀ। ਹੁਣ ਇੱਥੋਂ ਸਮਾਨ ਜੇ ਕੋਈ ਆਊਗਾ, ਉਹ ਰਾਸ ਸਮੱਗਰੀ ਮਾੜੀ ਮੋਟੀ ਕੋਈ ਆਈ ਤੇ ਇਹਨਾਂ ਨੂੰ ਦੇਗੀ। ਸਰਕਾਰ ਨਹੀਂ ਦੇ ਰਹੀ, ਸੰਸਥਾਵਾਂ ਹੀ ਦੇ ਰਹੀ ਹੈ। ਤੇ ਜਰੂਰ ਵੀਡੀਓ ਸ਼ੇਅਰ ਕਰੋ ਵੀ ਆਹ ਤੁਹਾਨੂੰ ਗਰਾਊਂਡ ਲੈਵਲ ਤੇ ਆਪਾਂ ਹਾਲਾਤ ਦਿਖਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।